ਅਮਰੀਕਾ ਦਾ ਮਿਲਟਰੀ ਜਹਾਜ਼ ਪੰਜਾਬੀਆਂ ਨੂੰ, ਭਾਰਤੀਆਂ ਨੂੰ ਇੱਥੇ ਲੈ ਕੇ ਪਹੁੰਚ ਚੁੱਕਿਆ ਜਿਹੜੇ ਡਿਪੋਰਟ ਕੀਤੇ ਗਏ ਨੇ। ਤਾਂ ਬਹੁਤ ਜ਼ਿਆਦਾ ਦੁਖਦ ਪੱਖ ਵੀ ਸਾਹਮਣੇ ਆ ਰਹੇ ਨੇ। ਇਸ ਜਿਸ ਕਹਾਣੀ ਦਾ ਮੈਂ ਜ਼ਿਕਰ ਕਰਨ ਲੱਗਾ, ਇਹ ਪ੍ਰਦੀਪ ਸਿੰਘ ਦੀ ਕਹਾਣੀ ਹੈ, ਜੋ ਮੋਹਾਲੀ ਦੇ ਪਿੰਡ ਜਰੌਦ ਦਾ ਰਹਿਣ ਵਾਲਾ ਸੀ ਅਤੇ ਪਰਿਵਾਰ ਦੀ ਮੰਨੀਏ ਤਾਂ 41 ਲੱਖ ਦਾ ਕਰਜ਼ਾ ਹੈ ਉਹਨਾਂ ਤੇ। ਤੇ ਅਜੇ 15 ਦਿਨ ਪਹਿਲਾਂ ਹੀ ਜਿਹੜਾ ਪ੍ਰਦੀਪ ਹੈ ਉਹ USA ਪਹੁੰਚਿਆ ਸੀ ਔਰ ਉਸ ਨੂੰ ਉੱਥੇ ਪਹੁੰਚਣ ਦੇ ਲਈ ਕਰੀਬ-ਕਰੀਬ 7 ਮਹੀਨੇ ਦਾ ਸਮਾਂ ਲੱਗ ਗਿਆ। ਉਹ ਬ੍ਰਾਜ਼ੀਲ ਦੇ ਵਿੱਚੋਂ ਹੁੰਦਾ ਹੋਇਆ, ਵੱਖ-ਵੱਖ ਜੰਗਲਾਂ ਤੋਂ ਹੁੰਦਾ ਹੋਇਆ, ਸੈਲਵਾਡੋਰ ਤੋਂ ਹੁੰਦਾ ਹੋਇਆ USA ਪਹੁੰਚਿਆ ਸੀ। ਤਾਂ ਪਰਿਵਾਰ ਦੀ ਆਰਥਿਕ ਹਾਲਤ ਬੇਹੱਦ ਮਾੜੀ ਹੈ। ਤਾਂ ਤੁਸੀਂ ਹਾਲਾਤ ਜੇ ਘਰ ਦੇ ਤੁਸੀਂ ਦੇਖੋ ਤਾਂ ਤੁਸੀਂ ਹੈਰਾਨ ਰਹਿ ਜਾਓ। ਮੋਹਾਲੀ ਦਾ ਇਹ ਪਿੰਡ ਜਿੱਥੋਂ ਦਾ ਇਹ ਨੌਜਵਾਨ ਚੰਗੇ ਸੁਪਨਿਆਂ ਦੀ ਆਸ ਲੈ ਕੇ ਇੱਥੋਂ ਰਵਾਨਾ ਹੋਇਆ ਸੀ ਅਤੇ ਉਹਨੇ ਪੈਰੀ ਉਹਨੂੰ ਬਰੰਗ ਮੋੜ ਦਿੱਤਾ ਗਿਆ। ਪਰਿਵਾਰ ਦਾ ਬਹੁਤ ਬੁਰਾ ਹਾਲ ਹੈ, ਪਰਿਵਾਰ ਬਹੁਤ ਜ਼ਿਆਦਾ ਪਰੇਸ਼ਾਨ ਹੈ। ਸਭ ਤੋਂ ਜ਼ਿਆਦਾ ਦੁਖਦ ਪੱਖ ਇਹ ਹੈ ਕਿ ਹੁਣ ਪਰਿਵਾਰਾਂ ਦੇ ਉੱਤੇ ਕਰਜ਼ਾ ਬਹੁਤ ਹੈ। ਤਾਂ ਬੜੇ ਤਰ੍ਹਾਂ ਦੇ ਸਵਾਲ ਨੇ। ਇਹ ਇੱਕ ਕਹਾਣੀ ਹੈ ਪ੍ਰਦੀਪ ਦੀ, ਹੋਰ ਵੀ ਇਸ ਤਰ੍ਹਾਂ ਦੇ ਬਹੁਤ ਪ੍ਰਦੀਪ ਹੋਣਗੇ ਜਿਨ੍ਹਾਂ ਦੇ ਪਰਿਵਾਰਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ।